ਠੀਕ ਹੈ ਸਰ।
ਕਿਉਂਕਿ ਥੱਲੇ ਤੇ ਦੂਜੇ ਦੁਕਾਨਾਂ ਵਾਲੇ ਤਾਂ ਕਹੀ ਜਾਂਦੇ, ਕਿੱਥੇ ਕਿੱਥੇ ਭੇਜਦੇ ਤੁਸੀਂ?
ਸਰ, ਇਹ ਥਰੂ ਰਮਦਾਸ ਤੱਕ ਜਾਂਦੀ ਸਰ।
ਰਮਦਾਸ ਵਾਲੇ ਛੋਟੀਆਂ ਦੁਕਾਨਾਂ ਤੇ ਰੌਲਾ ਪਾਈ ਜਾਂਦੇ ਵੀ ਸਾਨੂੰ ਦਿੰਦੇ ਨਹੀਂ ਜੀ।
ਸਰ, ਉਹ ਰੇਟ ਹੀ ਘੱਟ ਲੱਗਦੇ ਨਾ ਪ੍ਰਾਈਵੇਟ ਦੇ ਵਿੱਚ।
ਹੁਣ ਚੈੱਕ ਕਰਵਾ ਲੈਂਦੇ ਸਰ।
ਨਹੀਂ ਨਹੀਂ, ਚੈੱਕ ਕਰਾਓ ਇਹਨੂੰ।
ਠੀਕ ਹੈ ਸਰ।
ਹਾਂ, ਚੈੱਕ ਕਰਾਓ। ਯੂਰੀਆ ਵੇਖੋ ਕਿੰਨੀ ਹੀ ਇਹਨਾਂ ਨੂੰ ਅਲਾਟਮੈਂਟ ਕਿੰਨੀ ਤੇ ਕਿੰਨੀ ਆਈ ਹੈ ਇਹਨਾਂ ਦੀ ਜਿਹੜੀ ਅਲਾਟਮੈਂਟ ਆ, ਇਸ ਕੰਪਨੀ ਨੂੰ ਕਿੰਨੀ ਖਾਦ ਮਿਲਦੀ ਆ, ਉਹ ਮੈਨੂੰ ਲਿਖ ਕੇ ਦਿਓ।
ਦੱਸੋ ਕਿੰਨੀ ਅੱਗੇ? ਠੀਕ ਹੈ ਸਰ।
ਤੇ ਇਹ ਕਿੰਨੀ ਪਈ ਆ, ਇਹਦੀ ਕੈਲਕੂਲੇਸ਼ਨ ਕਰ ਲਓ।
Right sir.
ਠੀਕ ਹੈ।
ਠੀਕ ਆ।
ਠੀਕ ਹੈ।
ਆ ਇਹਨਾਂ ਕੋਲ ਪਈ ਕਿੰਨੀ ਆ, ਇਹਨੂੰ ਮਿਲਣੀ ਕਿੰਨੀ ਚਾਹੀਦੀ ਆ।
ਠੀਕ ਹੈ।
ਸਮਝੋ ਮੇਰੇ ਦੋਵਾਂ ਦਾ ਫਰਕ।
ਮੈਂ ਸਮਝ ਗਿਆ ਸਰ, ਸਮਝ।
ਜਿੰਨਾ ਇਹਨਾਂ ਕੋਲ ਸਰਕਾਰੀ ਹੋਲਸੇਲ ਦਾ ਹੈਗਾ ਉਹਨਾਂ ਇੱਕ ਵੱਖਰਾ, ਤੇ ਜਿੰਨਾ ਇਹ ਮਤਲਬ ਰਿਟੇਲ ਆ, ਦੋਵਾਂ ਦਾ
ਹੂੰ। ਰਿਟੇਲ ਦਾ। ਠੀਕ ਹੈ।
ਕੋਈ ਰਿਪੋਰਟ ਬਣਾ ਕੇ।
ਕਰਕੇ ਦਿਓ। ਠੀਕ ਹੈ ਨਾ?
ਠੀਕ ਹੈ ਸਰ।
ਇਹਨੂੰ ਐਦਾਂ ਕਰੋ ਨਾ, ਓਨਾ ਚਿਰ ਇਹਨੂੰ ਮਤਲਬ ਇੱਥੇ ਜਾਂ ਤਾਂ ਆਪਣਾ ਬੰਦਾ ਪਾ ਲਓ ਜਾਂ ਇਹਨੂੰ ਲੋਕ ਲਾ ਲਓ, ਆਪ ਗਿਣਤੀ ਕਰੋ ਇੱਥੇ।
ਕੋਈ ਗੱਲ ਨਹੀਂ।
ਠੀਕ ਠੀਕ
ਹਾਂ
ਠੀਕ ਹੈ ਸਰ।
ਠੀਕ।
ਹਾਂ, ਇੱਕ ਬੰਦਾ ਪਾਓ, ਆਪਣਾ ਬੰਦਾ ਕਿੱਥੇ ਕੋਈ?
ਕੋਈ ਨਹੀਂ ਸਰ, ਅਸੀਂ ਲਾ ਦੇਣੇ ਡਿਊਟੀ
ਭੇਜ ਦੇਣਾ, ਦੱਸੋ ਦੱਸੋ
ਹਾਂ,
ਡਿਪਾਰਟਮੈਂਟ ਦੇ ਸਾਰੇ ਲੱਗ ਜਾਣੇ।
ਡਿਪਾਰਟਮੈਂਟ ਦੇ ਨਾ ਹੁਣੇ ਲੱਗ ਜਾਓ, ਇਹਨਾਂ ਦੀ ਸਾਰੀ ਗਿਣਤੀ ਕਰੋ, ਟੋਟਲ ਖਾਦ ਆ ਜਿਹੜੀ ਆਈ ਇਹਨਾਂ ਨੂੰ DAP,
ਠੀਕ ਹੈ। ਠੀਕ ਹੈ ਸਰ, ਕੋਈ ਗੱਲ ਨਹੀਂ।
ਠੀਕ ਹੈ ਸਰ।
ਇਹਨਾਂ ਨੇ ਗਾਂਹ ਭੇਜਤੀ ਪੂਰੀ ਕਿ ਨਹੀਂ ਭੇਜੀ?
ਠੀਕ ਹੈ ਸਰ।
ਠੀਕ ਆ, ਇਹਦੀ ਪੂਰੀ ਕੈਲਕੂਲੇਸ਼ਨ ਕਰਕੇ ਮੈਨੂੰ ਇੱਕ ਘੰਟੇ ਦੇ ਵਿੱਚ ਦੱਸੋ।
ਕੋਈ ਰਿਪੋਰਟ ਲੈ ਕੇ।
ਹੁਣੇ ਸਰ ਦੱਸ।
ਹਾਂ, ਮੈਂ ਤਾਂ ਵਿਜੀਲੈਂਸ ਵਾਲਿਆਂ ਨੂੰ ਕਹਿ ਕੇ ਪਰਚਾ ਕਰਾ ਦਾਂ।